ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅਸੀਂ ਅੱਜ ਕੱਲ ਮਿਲਾਵਟਖੋਰੀ ਨੂੰ ਲੈ ਕੇ, ਕਿਉਂਕਿ ਕਿਸ ਤਰੀਕੇ ਦਾ ਖਾਣ ਪੀਣ ਲੋਕਾਂ ਨੂੰ ਪਰੋਸਿਆ ਜਾ ਰਿਹਾ, ਜਿਸ ਦੇ ਚੱਲਦੇ ਅਜਿਹੀਆਂ ਬਿਮਾਰੀਆਂ ਅ, ਫੈਲ ਰਹੀਆਂ ਨੇ ਜਿਹੜੀਆਂ ਕਦੇ ਪੁਰਾਣੇ ਜ਼ਮਾਨੇ ਦੇ ਵਿੱਚ ਸੁਣੀਆਂ ਤੱਕ ਨਹੀਂ ਸੀ। ਕਦੇ ਕੈਂਸਰ, ਸ਼ੂਗਰ, ਬਲੱਡ ਪ੍ਰੈਸ਼ਰ ਅਜਿਹੀਆਂ ਬਿਮਾਰੀਆਂ ਤੋਂ ਪਹਿਲਾਂ ਕਿੰਨੇ ਕੁ ਲੋਕ ਪੀੜਤ ਸੀ? ਲੋਕਾਂ ਨੂੰ ਤਾਂ ਅਜਿਹੀਆਂ ਬਿਮਾਰੀਆਂ ਦੇ ਨਾਮ ਤੱਕ ਵੀ ਪਤਾ ਨਹੀਂ ਹੁੰਦੇ ਸੀ। ਤਾਂ ਅੱਜ ਕੱਲ ਦੇ ਸਮੇਂ ਦੇ ਵਿੱਚ ਇਹ ਬਿਮਾਰੀਆਂ ਕਿਉਂ ਦਸਤਕ ਦੇ ਰਹੀਆਂ ਨੇ, ਸਕਰੀਨ ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਲੇ ਸੜੇ ਟਮਾਟਰਾਂ ਨੂੰ ਜਿਹੜਾ ਕਿ ਮੈਸ਼ ਕਰਕੇ ਉਸਦੀ ਚਟਣੀ ਤਿਆਰ ਕੀਤੀ ਜਾ ਰਹੀ ਹੈ। ਚਟਣੀ ਕਿਹੜੀ? ਜਿਹੜੀ ਤੁਸੀਂ ਸਮੋਸਿਆਂ ਦੇ ਨਾਲ, ਬਰਗਰਾਂ ਦੇ ਨਾਲ, ਪੀਜ਼ਿਆਂ ਦੇ ਨਾਲ, ਹੋਰ ਵੱਖ-ਵੱਖ ਫਾਸਟ ਫੂਡ ਦੇ ਨਾਲ ਬੜੇ ਚਟਕਾਰੇ ਲੈ ਲੈ ਕੇ ਖਾਂਦੇ ਹੋ, ਉਹਨਾਂ ਦੇ ਵਾਸਤੇ ਜਿਹੜੀ ਕਿ ਇਹ ਚਟਣੀ ਤਿਆਰ ਹੋ ਰਹੀ ਹੈ। ਖੈਰ, ਅਸੀਂ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦੇ ਕਿ ਵਾਕਈ ਜਿਹੜੀ ਇਹ ਅ, ਟਮਾਟਰਾਂ ਦੀ ਇਸ ਤਰੀਕੇ ਦੇ ਨਾਲ ਜਿਹੜੀ ਉਸ ਦੀ ਧੁਲਾਈ ਹੋ ਰਹੀ ਹੈ ਕਿ ਇਹ ਵਾਕਈ ਹੀ ਟਮਾਟਰਾਂ ਨੂੰ ਅ, ਚਟਨੀ ਵਾਸਤੇ ਤਿਆਰ ਕੀਤਾ ਜਾ ਰਿਹਾ। ਪਰ ਹੁਣ ਤੱਕ ਜਿੰਨੀਆਂ ਵੀ ਵੀਡੀਓ ਸਾਹਮਣੇ ਆ ਰਹੀਆਂ ਨੇ, ਲੋਕਾਂ ਦੀ ਅਸੀਂ ਅ, ਗੱਲ ਕਰੀਏ ਤਾਂ ਇਹੀ ਗੱਲ ਦੱਸੀ ਜਾ ਰਹੀ ਹੈ ਕਿ ਇਸ ਦੇ ਉੱਤੋਂ ਜਿਹੜੀ ਚਟਨੀ ਤਿਆਰ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਜਿਹੜੀ ਕਿ ਉਹ ਨਹੀਂ ਕਰਦੇ, ਪਰ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ, ਇਹ ਤਾਂ ਤੁਹਾਨੂੰ ਦਿਖਾਉਣਾ ਜ਼ਰੂਰ ਬਣਦਾ। ਅਸੀਂ ਅਕਸਰ ਹੀ ਦੇਖਦੇ ਕਿ ਘਰਾਂ ਦੇ ਵਿੱਚ ਟਮਾਟਰ ਖਰਾਬ ਹੋ ਜਾਂਦੇ ਨੇ ਤਾਂ ਅਸੀਂ ਚੱਕ ਕੇ ਸੁੱਟ ਦਿੰਦੇ ਹਾਂ, ਪਰ ਜਿਹੜੇ ਸਬਜ਼ੀਆਂ ਵਾਲੇ ਨੇ ਜਾਂ ਹੋਰ, ਉਹਨਾਂ ਕੋਲ ਟਮਾਟਰ ਖਰਾਬ ਹੋ ਜਾਂਦੇ ਨੇ ਜਾਂ ਫਿਰ ਹੋਰ ਕਿਸ ਤਰੀਕੇ ਦੇ ਨਾਲ, ਤਾਂ ਉਹ ਵੀ ਮੈਨੂੰ ਲੱਗਦਾ ਕਿ ਸੁੱਟੇ ਦਿੰਦੇ ਹੋਣਗੇ। ਪਰ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਗੰਦਗੀ ਦੇ ਵਿੱਚ ਇਸ ਤਰੀ ਚੀਜ਼ ਨੂੰ ਬਣਾਇਆ ਜਾ ਰਿਹਾ। ਚਲੋ ਮੰਨ ਲੈਂਦੇ ਆ ਇੱਕ ਪਾਸੇ ਅਸੀਂ ਜੇ ਦੇਖੀਏ ਕਿ ਹੋ ਸਕਦਾ ਕਿ ਇਹਨਾਂ ਟਮਾਟਰਾਂ ਨੂੰ ਸੁੱਟਿਆ ਜਾ ਰਿਹਾ ਹੋਵੇ, ਪਰ ਕਾਹਦੇ ਵਾਸਤੇ? ਜਿਸ ਤਰੀਕੇ ਦੇ ਨਾਲ ਬੰਦਾ ਇਹਨਾਂ ਨੂੰ ਟੱਬ ਦੇ ਵਿੱਚ ਪਾ ਕੇ ਉਸਦੀ ਚੰਗੀ ਲਤੜ ਲਤਾਈ ਕਰ ਰਿਹਾ ਹੈ, ਤਾਂ ਇਸ ਤੋਂ ਸਾਫ਼ ਹੀ ਕਹਿ ਸਕਦੇ ਹਾਂ ਕਿ ਸ਼ਾਇਦ ਚਟਣੀ ਹੀ ਤਿਆਰ ਹੋ ਰਹੀ ਹੈ। ਅਜਿਹੀਆਂ ਜਦੋਂ ਅਸੀਂ ਘਟੀਆ ਚੀਜ਼ਾਂ ਖਾਂਦੇ ਹਾਂ ਤਾਂ ਹੀ ਅਸੀਂ ਜਿਹੜਾ ਕਿ ਬਿਮਾਰੀਆਂ ਤੋਂ ਪੀੜਤ ਹੋ ਰਹੇ ਹਾਂ। ਲਗਾਤਾਰ ਸਾਨੂੰ ਗੰਦਗੀ ਪਰੋਸੀ ਜਾ ਰਹੀ ਹੈ, ਕਿਉਂਕਿ ਹੁਣ ਤਿਉਹਾਰਾਂ ਦਾ ਸੀਜ਼ਨ ਆ, ਲੋਕਾਂ ਨੇ ਬੜੇ ਧੜ- ਧੜੱਲੇ ਦੇ ਨਾਲ ਬਾਹਰਲੀਆਂ ਚੀਜ਼ਾਂ ਦਾ ਸੇਵਨ ਕਰਨਾ। ਵੈਸੇ ਵੀ ਦੇਖਿਆ ਜਾ ਰਿਹਾ ਕਿ ਅੱਜ ਕੱਲ੍ਹ ਲੋਕ ਘਰ ਦਾ ਖਾਣਾ ਖਾ ਕੇ ਇੰਨਾ ਖੁਸ਼ ਨਹੀਂ ਹੁੰਦੇ ਜਿੰਨਾ ਉਹ ਫਾਸਟ ਫੂਡ ਖਾ ਕੇ ਅ, ਖੁਸ਼ ਹੁੰਦੇ ਨੇ, ਕਿਉਂਕਿ ਫਾਸਟ ਫੂਡ ਵੀ ਬਿਮਾਰੀਆਂ ਦਾ ਘਰ ਹੀ ਹੈ। ਤੁਸੀਂ ਜਿੰਨਾ ਜ਼ਿਆਦਾ ਫਾਸਟ ਫੂਡ ਖਾਂਦੇ ਹੋ, ਉਨੀ ਤੁਹਾਡੀ ਸਿਹਤ ਨੂੰ ਬਿਮਾਰੀਆਂ ਲੱਗਦੀਆਂ ਨੇ, ਕਿਉਂਕਿ ਅੱਜ ਕੱਲ੍ਹ ਲੋਕ ਜ਼ੋਰ ਵਾਲਾ ਕੰਮ ਤਾਂ ਕੋਈ ਕਰਦਾ ਨਹੀਂ, ਪਰ ਅਜਿਹੀਆਂ ਚੀਜ਼ਾਂ ਖਾ ਕੇ ਉਹਨਾਂ ਦੀ ਸਿਹਤ ਮੋਟੀ ਹੋ ਜਾਂਦੀ ਆ, ਮੋਟਾਪਾ ਆਉਂਦਾ, ਸ਼ੂਗਰ ਵੱਧ ਜਾਂਦਾ, ਬਲੱਡ ਪ੍ਰੈਸ਼ਰ, ਹਾਰਟ ਅਟੈਕ ਵਰਗੀਆਂ ਬਿਮਾਰੀਆਂ, ਕਿਉਂਕਿ ਲਗਾਤਾਰ ਮਿਲਾਵਟਖੋਰੀ ਦੀਆਂ ਜਿਹੜੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਨੇ, ਉਹਨਾਂ ਨੂੰ ਦੇਖ ਕੇ ਅਹ, ਜਿਹੜਾ ਖੁਦ ਨੂੰ ਵੀ ਮਨ ਖਰਾਬ ਹੋ ਜਾਂਦਾ ਕਿ ਅਸੀਂ ਅਜਿਹੀ ਗੰਦਗੀ ਖਾਂਦੇ ਆ। ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੰਦਗੀ ਪਰੋਸੀ ਜਾ ਰਹੀ ਹੈ, ਜਿਹਦੇ ਕਰਕੇ ਉਹ ਅਨੇਕਾਂ ਬਿਮਾਰੀਆਂ ਦੇ ਨਾਲ ਪੀੜਤ ਹੋ ਜਾਂਦੇ ਨੇ। ਜੇਕਰ ਤੁਹਾਡੇ ਕੋਲ ਵੀ ਕੋਈ ਅਜਿਹੀ ਮਿਲਾਵਟਖੋਰੀ ਦੀ ਵੀਡੀਓ ਹੋਵੇ ਤਾਂ ਸਾਨੂੰ ਜ਼ਰੂਰ ਜਿਹੜੀ ਕਿ ਭੇਜੀ ਜਾਵੇ, ਤਾਂ ਕਿ ਅਸੀਂ ਉਸ ਦੇ ਉੱਤੇ ਖੁੱਲ੍ਹ ਕੇ ਜਿਹੜੀ ਕਿ ਗੱਲ ਕਰ ਸਕੀਏ, ਤਾਂ ਕਿ ਲੋਕਾਂ ਨੂੰ ਵੀ ਸੁਚੇਤ ਕਰ ਸਕੀਏ ਕਿ ਅੱਜ ਕੱਲ੍ਹ ਦੀਆਂ ਚੀਜ਼ਾਂ ਦੇ ਵਿੱਚ ਕਿਸ ਤਰੀਕੇ ਦੀ ਮਿਲਾਵਟਖੋਰੀ ਕੀਤੀ ਜਾ ਰਹੀ ਹੈ ਜੋ ਤੁਹਾਡੀ ਸਿਹਤ ਲਈ ਹਾਨੀਕਾਰਕ ਹੈ। ਬਿਊਰੋ ਰਿਪੋਰਟ, Akhandlok।